ਆਹ ਸੋਹਣੀ ਸੁਨੱਖੀ ਕੁੜੀ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਬਹੁਤ ਹੀ ਗੰਭੀਰ ਇਲਜ਼ਾਮ ਇਸ ਕੁੜੀ ਤੇ ਲੱਗ ਰਹੇ ਆ। ਇਸ ਕੁੜੀ ਦੇ ਵਿਆਹ ਵਿੱਚ ਸਿਰਫ ਦੋ ਦਿਨ ਰਹਿ ਗਏ ਸੀ ਤੇ ਇਸ ਕੁੜੀ ਦਾ ਪਤੀ ਜਿਹੜਾ ਪੇਸ਼ੇ ਵਜੋਂ ਇੱਕ ਟੀਚਰ ਆ, ਤਾਂ ਉਸ ਪਤੀ ਦੇ ਉੱਪਰ ਇਸ ਕੁੜੀ ਦੇ ਪ੍ਰੇਮੀ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਹਮਲਾ ਇੰਨੇ ਬੁਰੇ ਤਰੀਕੇ ਦੇ ਨਾਲ ਕੀਤਾ ਜਾਂਦਾ ਕਿ ਇਸ ਮੁੰਡੇ ਦੀਆਂ ਦੋਨੇ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਪੈਰ ਪੂਰ ਤੋੜ ਦਿੱਤੇ ਜਾਂਦੇ ਆ, ਹੱਥ ਬੁਰੇ ਤਰੀਕੇ ਤੋੜ ਦਿੱਤੇ ਜਾਂਦੇ ਆ, ਨੱਕ ਦੇ ਉੱਪਰ ਗੰਭੀਰ ਸੱਟਾਂ ਸੀ, ਸਿਰ ਦੇ ਵਿੱਚ ਗੰਭੀਰ ਸੱਟਾਂ ਸੀ, ਜਿਹਦੇ ਕਰਕੇ ਮੁੰਡਾ ਵਾਰ-ਵਾਰ ਵਾਰ-ਵਾਰ ਬੇਹੋਸ਼ ਹੋ ਰਿਹਾ ਸੀ। ਤਾਂ ਉਹਨੂੰ ਮਰਨਾਊ ਕਰਕੇ ਮੁੰਡੇ ਨੂੰ ਇਹ ਕੁੜੀ ਦਾ ਪ੍ਰੇਮੀ ਤੇ ਉਹਦੇ ਸਾਥੀ ਸੜਕ ਦੇ ਉੱਪਰ ਸੁੱਟ ਜਾਂਦੇ ਆ। ਰਾਹਗੀਰ ਜਦੋਂ ਇਸ ਮੁੰਡੇ ਨੂੰ ਦੇਖਦੇ ਆ ਤਾਂ ਉਹ ਫਟਾਫਟ ਨਾਲੇ ਤਾਂ ਘਰਦਿਆਂ ਨੂੰ ਫੋਨ ਕਰਦੇ ਆ ਉਸੇ ਹੀ ਮੁੰਡੇ ਦੇ ਮੋਬਾਈਲ ਤੋਂ, ਤੇ ਨਾਲੇ ਮੁੰਡੇ ਨੂੰ ਚੁੱਕ ਕੇ ਇੱਕ ਪ੍ਰਾਈਵੇਟ ਹਸਪੀਟਲ ਦੇ ਅੰਦਰ ਦਾਖਲ ਕਰਵਾਉਂਦੇ ਆ। ਤਾਂ ਇਸ ਕੁੜੀ ਦੇ ਉੱਪਰ ਇਲਜ਼ਾਮ ਲੱਗ ਰਿਹਾ ਕਿ ਇਹਨੇ ਆਪਣੇ ਪ੍ਰੇਮੀ ਤੋਂ ਇਸ ਮੁੰਡੇ ਦੇ ਉੱਪਰ ਹਮਲਾ ਕਰਵਾਇਆ। ਇਹ ਸਾਰੇ ਇਲਜ਼ਾਮ ਮੁੰਡੇ ਦਾ ਪਰਿਵਾਰ ਲਗਾ ਰਿਹਾ। ਮੁੰਡੇ ਦਾ ਪਰਿਵਾਰ ਕਿਉਂ ਲਗਾ ਰਿਹਾ ਇਹ ਕੁੜੀ ਦੇ ਉੱਪਰ ਇਲਜ਼ਾਮ? ਮੁੰਡੇ ਦਾ ਪਰਿਵਾਰ ਦਾ ਕਹਿਣਾ ਏ ਕਿ ਜਿਹੜੇ ਸਾਡੇ ਮੁੰਡੇ ਦੀਆਂ ਤਸਵੀਰਾਂ ਸੀ, ਸਾਡੇ ਮੁੰਡੇ ਦਾ ਐਡਰੈਸ ਸੀ, ਕੁੜੀ ਨੇ ਆਪਣੇ ਮਾਮੇ ਦੇ ਫੋਨ ਵਿੱਚੋਂ ਕੱਢ ਕੇ ਫੋਟੋ ਤੇ ਐਡਰੈਸ ਆਪਣੇ ਪ੍ਰੇਮੀ ਨੂੰ ਉਹ ਫੋਟੋ ਜਿਹੜੀਆਂ ਸਾਡੇ ਮੁੰਡੇ ਦੀਆਂ ਭੇਜੀਆਂ ਸੀ, ਸ਼ਗਨ ਵਾਲੀਆਂ ਕੁਝ ਫੋਟੋ ਸੀ, ਉਹ ਭੇਜੀਆਂ ਸੀ। ਤਾਂ ਕਹਿੰਦੇ ਇਸ ਕਰਕੇ ਸਾਨੂੰ ਪੂਰਾ ਲੱਗ ਰਿਹਾ ਕਿ ਜਿਹੜੀ ਇਹ ਕੁੜੀ ਆ ਇਹਦਾ ਪੂਰਾ ਪੂਰਾ ਹੱਥ ਆ ਇਸ ਚੀਜ਼ ਦੇ ਵਿੱਚ। ਉਹ ਵਾਕਈ ਇਸ ਕੁੜੀ ਦਾ ਕੋਈ ਇਸ ਚੀਜ਼ ਦੇ ਵਿੱਚ ਲੈਣਾ ਦੇਣਾ ਹੈ ਕਿ ਨਹੀਂ ਹੈ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਬੇਹੱਦ ਮੰਦਭਾਗੀ ਘਟਨਾ, ਕਿਉਂਕਿ ਜਿਹੜਾ ਇਹ ਮੁੰਡਾ ਸੀ, ਕੁੜੀ ਦਾ ਹੋਣ ਵਾਲਾ ਪਤੀ, ਇਹ ਵਿਆਹ ਦੀ ਤਿਆਰੀ ਦੇ ਸਬੰਧ ਵਿੱਚ ਵਿਆਹ ਤੋਂ ਸਿਰਫ ਦੋ ਦਿਨ ਪਹਿਲਾਂ ਕੁਝ ਸਮਾਨ ਖਰੀਦਣ ਵਾਸਤੇ ਬਾਜ਼ਾਰ ਗਿਆ ਸੀ। ਇਹ ਘਟਨਾ ਫਰੀਦਾਬਾਦ ਤੋਂ ਸਾਹਮਣੇ ਆਈ ਆ, ਜਿੱਥੇ ਬਾਜ਼ਾਰ ਜਾਂਦੇ ਜਦੋਂ ਉਹ ਵਾਪਸ ਆ ਰਿਹਾ ਸੀ ਘਰ ਨੂੰ, ਤਾਂ ਜਿਹੜਾ ਇਹ ਕੁੜੀ ਦਾ ਪ੍ਰੇਮੀ ਸੀ, ਜਿਹਦਾ ਨਾਂ ਸੌਰਵ ਨਾਗਰ ਦੱਸਿਆ ਜਾ ਰਿਹਾ, ਉਹਨੇ ਤੇ ਉਹਦਾ ਸਾਥੀ ਇੱਕ ਸੋਨੂ ਤੇ ਹੋਰ ਮੁੰਡੇ ਸੀ, ਉਹਨਾਂ ਨੇ ਮਿਲ ਕੇ ਇਸ ਮੁੰਡੇ ਦੇ ਉੱਪਰ ਹਮਲਾ ਕਰ ਦਿੱਤਾ, ਜਿਹੜਾ ਹੋਣ ਵਾਲਾ ਕੁੜੀ ਦਾ ਪਤੀ ਸੀ, ਜਿਹਦਾ ਨਾਂ ਗੌਰਵ ਦੱਸਿਆ ਜਾ ਰਿਹਾ। ਗੌਰਵ ਪੇਸ਼ੇ ਵਜੋਂ ਇੱਕ ਟੀਚਰ ਸੀ। ਤਾਂ ਜਿਹੜੀ ਇਹ ਕੁੜੀ ਨੇਹਾ ਸੀ, ਇਹਦੇ ਬੁਆਏਫ੍ਰੈਂਡ ਨੇ ਜਦੋਂ ਇਹਦੇ ਉੱਪਰ ਹਮਲਾ ਕੀਤਾ ਤਾਂ ਬਹੁਤ ਬੁਰੇ ਤਰੀਕੇ ਦੇ ਨਾਲ ਇਸ ਮੁੰਡੇ ਨੂੰ ਸੱਟਾਂ ਮਾਰੀਆਂ ਗਈਆਂ। ਮੁੰਡੇ ਨੂੰ ਚੁੱਕ ਕੇ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਮੁੰਡੇ ਦਾ ਪਰਿਵਾਰ ਵੀ ਪਹੁੰਚ ਗਿਆ। ਮੁੰਡਾ ਬੇਹੋਸ਼ੀ ਦੀ ਹਾਲਤ ਵਿੱਚ ਜਦੋਂ ਵਾਰ-ਵਾਰ ਵਾਰ-ਵਾਰ ਮੁੰਡਾ ਬੇਹੋਸ਼ ਹੋ ਰਿਹਾ ਸੀ ਤਾਂ ਉਹ ਨਾਲ-ਨਾਲ ਆਪਣੇ ਮਾਪਿਆਂ ਨੂੰ ਦੱਸ ਰਿਹਾ ਸੀਗਾ ਕਿ ਕੁੜੀ ਨੇਹਾ ਨੇ ਮੇਰੇ ਉੱਪਰ ਹਮਲਾ ਕਰਵਾਇਆ। ਇਹ ਮੁੰਡੇ ਦਾ ਪਰਿਵਾਰ ਕਹਿ ਰਿਹਾ।
ਕਿ ਜਿਹੜਾ ਉਹ ਪ੍ਰੇਮੀ ਸੀਗਾ ਨਾ, ਮੌਕੇ ਤੇ ਜਦੋਂ ਮੈਨੂੰ ਕੁੱਟ ਰਿਹਾ ਸੀ, ਉਹਨੇ ਦੱਸਿਆ ਕਿ ਉਸ ਨੇਹਾ ਨੇ ਹੀ ਸਾਨੂੰ ਭੇਜਿਆ, ਨੇਹਾ ਨੇ ਤੇਰੀ ਤਸਵੀਰ, ਤੇਰਾ ਐਡਰੈਸ ਸਾਨੂੰ ਭੇਜਿਆ ਸੀ। ਤੇ ਉਹ ਕਹਿੰਦਾ ਕਿ ਉਹਨੇ ਜਿਹੜੀ ਮੇਰੀ ਚੇਨ ਸੀ ਤੇ ਅੰਗੂਠੀ ਸੀ, ਉਹ ਵੀ ਉਤਾਰ ਲਈ। ਤਾਂ ਕਹਿੰਦਾ ਕਿ ਜਿਹੜੀ ਇਹ ਅੰਗੂਠੀ ਆ ਤੇ ਇਹ ਚੇਨ ਆ, ਇਹਦੇ ਤੇ ਮੇਰਾ ਹੱਕ ਬਣਦਾ ਕਿਉਂਕਿ ਨੇਹਾ ਮੇਰੀ ਆ, ਨੇਹਾ ਨਾਲ ਮੈਂ ਵਿਆਹ ਕਰਾਉਣਾ, ਨੇਹਾ ਨਾਲ ਮੈਂ ਪਿਆਰ ਕਰਦਾ। ਤੇ ਇਸ ਕਰਕੇ ਕਹਿੰਦਾ ਉਹ ਇਹ ਸਾਰਾ ਸਮਾਨ ਉਤਾਰ ਕੇ ਲੈ ਗਏ। ਇਹ ਇਲਜ਼ਾਮ ਜਿਹੜਾ ਮੁੰਡੇ ਦਾ ਪਰਿਵਾਰ ਲਗਾ ਰਿਹਾ ਕਿ ਸਾਨੂੰ ਮੁੰਡੇ ਨੇ ਦੱਸਿਆ। ਤੇ ਫੇਰ ਕਹਿੰਦੇ ਜਦੋਂ ਮੁੰਡਾ ਵਾਰ-ਵਾਰ ਬੇਹੋਸ਼ ਹੋ ਰਿਹਾ ਸੀ, ਫਿਰ ਉਹ ਬੇਹੋਸ਼ ਹੋ ਗਿਆ, ਡਾਕਟਰ ਕਹਿੰਦੇ ਕੋਮਾ ਦੇ ਵਿੱਚ ਚਲਾ ਗਿਆ ਕਿਉਂਕਿ ਇਹਦੇ ਸਿਰ ਵਿੱਚ ਗੰਭੀਰ ਸੱਟਾਂ ਆਈਆਂ। ਮੁੰਡਾ ਚਾਰ ਦਿਨ ਹਸਪੀਟਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਆਖਰਕਾਰ ਮੁੰਡੇ ਦੀ ਮੌਤ ਹੋ ਜਾਂਦੀ ਆ। ਇਹ ਮੁੰਡੇ ਦੇ ਉੱਪਰ ਹਮਲਾ ਸਤਾਰਾਂ ਤਰੀਕ ਨੂੰ ਹੋਇਆ, ਉੱਨੀ ਤਰੀਕ ਨੂੰ ਇਸ ਮੁੰਡੇ ਦਾ ਨੇਹਾ ਦੇ ਨਾਲ ਵਿਆਹ ਸੀ ਤੇ ਵੀਹ ਤਰੀਕ ਨੂੰ ਇਸ ਮੁੰਡੇ ਦੀ ਮੌਤ ਹੋ ਜਾਂਦੀ ਆ। ਬੇਹੱਦ ਦੁਖਦਾਇਕ ਘਟਨਾ ਕਹੀ ਜਾ ਸਕਦੀ ਆ, ਕਿਉਂਕਿ ਇਸ ਮੁੰਡੇ ਦੇ ਵਿਆਹ ਦੇ, ਇਸ ਨੇਹਾ ਕੁੜੀ ਤੇ ਇਹ ਜਿਹੜਾ ਮੁੰਡਾ ਗੌਰਵ ਦੱਸਿਆ ਜਾ ਰਿਹਾ, ਇਹਨਾਂ ਦੋਹਾਂ ਦੇ ਵਿਆਹ ਦੇ ਕਾਰਡ ਵੀ ਛਪ ਚੁੱਕੇ ਸੀ, ਰਿਸ਼ਤੇਦਾਰੀਆਂ ਵਿੱਚ ਵੰਡ ਵੀ ਚੁੱਕੇ ਸੀ, ਕਿਉਂਕਿ ਦੋ ਹੀ ਦਿਨ ਤਾਂ ਵਿਆਹ ਦੇ ਵਿੱਚ ਬਾਕੀ ਰਹਿ ਗਏ ਸੀ। ਤਾਂ ਦੋ ਦਿਨ ਪਹਿਲਾਂ ਕੁੜੀ ਦੇ ਪ੍ਰੇਮੀ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਹੁਣ ਇਹ ਪ੍ਰੇਮੀ ਨੇ ਜਿਹੜਾ ਇਹ ਹਮਲਾ ਏ, ਇਹ ਆਪਣੀ ਮਰਜ਼ੀ ਦੇ ਨਾਲ ਕੀਤਾ ਜਾਂ ਸੱਚਮੁੱਚ ਨੇਹਾ ਤੇ ਇਹ ਦੋਵਾਂ ਨੇ ਰਲ ਕੇ ਇਹ ਹਮਲਾ ਕਰਵਾਇਆ, ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਸ ਮੁੰਡੇ ਨੇ ਸਾਡੇ ਪੁੱਤ ਨੂੰ ਧਮਕੀਆਂ ਦਿੱਤੀਆਂ ਸੀ। ਤਾਂ ਜਦੋਂ ਧਮਕੀਆਂ ਦਿੱਤੀਆਂ ਗਈਆਂ ਤਾਂ ਅਸੀਂ ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ, ਫਿਰ ਅਸੀਂ ਦੋਵਾਂ ਧਿਰਾਂ ਨੇ ਮਿਲ ਕੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਇਸ ਪੂਰੇ ਮਾਮਲੇ ਦੀ। ਉਹਨਾਂ ਦਾ ਕਹਿਣਾ ਹੈ ਕਿ ਉਦੋਂ ਅਸੀਂ ਨੇਹਾ ਨੂੰ ਪੁੱਛਿਆ ਵੀ, ਸਾਡੀ ਮਾਂ ਨੇ ਵੀ ਨੇਹਾ ਨੂੰ ਪੁੱਛਿਆ ਕਿ ਕੀ ਕੋਈ ਗੱਲ ਤਾਂ ਨਹੀਂ, ਤੂੰ ਸਾਡੇ ਮੁੰਡੇ ਨਾਲ ਖੁਸ਼ ਆ, ਵਿਆਹ ਕਰਾਉਣਾ ਚਾਹੁੰਦੀ ਆ? ਤਾਂ ਕਹਿੰਦੇ ਉਹਦਾ ਕਹਿਣਾ ਸੀ ਹਾਂ ਕਿ ਮੈਂ ਖੁਸ਼ ਹਾਂ, ਮੈਂ ਵਿਆਹ ਕਰਾਉਣਾ ਚਾਹੁੰਦੀ ਆ ਇਹਦੇ ਨਾਲ, ਸੌਰਵ ਗੌਰਵ ਦੇ ਨਾਲ ਮੈਂ ਵਿਆਹ ਕਰਾਉਣਾ ਚਾਹੁੰਦੀ ਆ। ਤਾਂ ਕਹਿੰਦੇ ਜਦੋਂ ਅਸੀਂ ਦੋ ਦਿਨ ਪਹਿਲਾਂ ਹੀ ਹਲੇ ਸ਼ਾਪਿੰਗ ਕਰਕੇ ਆਏ ਸੀ, ਜਦੋਂ ਸ਼ਾਪਿੰਗ ਕੀਤੀ ਵਿਆਹ ਦੀ, ਜਿਹੜੀ ਸ਼ਾਪਿੰਗ ਕੱਪੜੇ ਲੀੜੇ ਲੈਂਦੇ ਨੇ, ਤਾਂ ਉਹ ਕੁੜੀ ਨੂੰ ਵੀ ਬੁਲਾਇਆ ਗਿਆ, ਬਹੁਤ ਖੁਸ਼ ਸੀ, ਸਾਨੂੰ ਕੋਈ ਵੀ ਇਹੋ ਜਿਹੀ ਗੱਲ ਦਿਖਾਈ ਨਹੀਂ ਦਿੱਤੀ। ਜੇਕਰ ਸਾਨੂੰ ਪਹਿਲਾਂ ਪਤਾ ਹੁੰਦਾ ਕਿ ਉਹ ਕੁੜੀ ਖੁਸ਼ ਨਹੀਂ ਗੀ ਤਾਂ ਅਸੀਂ ਜ਼ਰੂਰ ਕੋਈ ਹੋਰ ਫੈਸਲਾ ਲੈਂਦੇ, ਪਰ ਇਹੋ ਜਿਹੀ ਕੋਈ ਵੀ ਗੱਲ ਸਾਨੂੰ ਦਿਖਾਈ ਨਹੀਂ ਦਿੱਤੀ। ਸਾਨੂੰ ਤਾਂ ਚਿੱਤ ਚੇਤਾ ਵੀ ਨਹੀਂ ਸੀਗਾ ਕਿ ਸਾਡੇ ਪੁੱਤ ਨਾਲ ਇਹ ਕੁਝ ਹੋ ਜਾਊਗਾ। ਤਾਂ ਕਹਿੰਦੇ ਪਰ ਸਾਨੂੰ ਇਸ ਕਰਕੇ ਸ਼ੱਕ ਆ ਕੁੜੀ ਦੇ ਉੱਪਰ ਕਿਉਂਕਿ ਉਹਨੇ ਜਿਹੜੀਆਂ ਫੋਟੋ ਆ ਜਿਹੜੀਆਂ ਮੁੰਡੇ ਕੋਲ, ਉਹ ਕਿਵੇਂ ਪਹੁੰਚੀਆਂ, ਸਾਡੇ ਪੁੱਤ ਦਾ ਐਡਰੈਸ ਕਿਵੇਂ ਪਹੁੰਚਿਆ, ਕੁੜੀ ਨੇ ਆਪਣੇ ਮਾਮੇ ਦੇ ਫੋਨ ਵਿੱਚੋਂ ਫੋਟੋ ਭੇਜੀਆਂ। ਹੁਣ ਇਹ ਕੀ ਵਾਕਈ ਉਸ ਕੁੜੀ ਨੇ ਫੋਟੋ ਉਸ ਆਪਣੇ ਬੁਆਏਫ੍ਰੈਂਡ ਨੂੰ ਭੇਜੀਆਂ ਜਾਂ ਉਹਨੇ ਕਿਸੇ ਹੋਰ ਤਰੀਕੇ ਦੇ ਨਾਲ ਪਤਾ ਲਗਾਇਆ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਵਿੱਚ ਮੁੰਡੇ ਆਪ ਵੀ ਪਤਾ ਲਾ ਲੈਂਦੇ ਆ ਐਡਰੈਸ ਦਾ। ਪਰ ਇਸ ਮਾਮਲੇ ਦੀ ਕੀ ਸੱਚਾਈ ਆ, ਉਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਇਹ ਕੁੜੀ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਲੱਗ ਰਹੇ ਆ। ਹੁਣ ਜੇਕਰ ਇਸ ਮਾਮਲੇ ਵਿੱਚ ਭੋਰਾ ਵੀ ਸੱਚਾਈ ਆ ਤਾਂ ਫਿਰ ਇਸ ਨੂੰ ਪ੍ਰੇਮ ਪਿਆਰ ਕਿਹਾ ਹੀ ਨਹੀਂ ਜਾ ਸਕਦਾ। ਜੇ ਜੇਕਰ ਇਸ ਮਾਮਲੇ ਵਿੱਚ ਸੱਚਾਈ ਆ ਤਾਂ ਨੇਹਾ ਦਾ ਤੇ ਸੌਰਵ ਦਾ ਕਦੇ ਵੀ ਪਿਆਰ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਜਿਹੜੇ ਇਨਸਾਨਾਂ ਦੇ ਦਿਲ ਵਿੱਚ ਕਿਸੇ ਪ੍ਰਤੀ ਪਿਆਰ ਹੁੰਦਾ, ਲਗਾਅ ਹੁੰਦਾ, ਜਜ਼ਬਾਤ ਹੁੰਦੇ ਆ, ਉਹ ਕਦੇ ਵੀ ਕਿਸੇ ਦਾ ਇਸ ਹੱਦ ਤੱਕ ਨੁਕਸਾਨ ਨਹੀਂ ਕਰ ਸਕਦੇ ਕਿ ਕਿਸੇ ਨੂੰ ਮਰਨਾਊ ਕਰ ਦੇਣ ਜਾਂ ਕਿਸੇ ਨੂੰ ਮਾਰਨ ਤੇ ਤੁਲ ਜਾਣ। ਕਿਉਂਕਿ ਜਿਹੜਾ ਬੰਦਾ ਜਿਹਦੇ ਅੰਦਰ ਦਇਆ ਭਾਵਨਾ ਹੁੰਦੀ ਆ, ਕਿਸੇ ਦੂਸਰੇ ਪ੍ਰਤੀ ਹਮਦਰਦੀ ਹੁੰਦੀ ਆ, ਉਸੇ ਹੀ ਇਨਸਾਨ ਵਿੱਚ ਅਸਲੀ ਪਿਆਰ ਹੋ ਸਕਦਾ। ਬਾਕੀਆਂ ਵਿੱਚ ਸਰੀਰਕ ਖਿੱਚਾਂ ਤਾਂ ਹੋ ਸਕਦੀਆਂ, ਪਰ ਪਿਆਰ ਕਦੇ ਨਹੀਂ ਹੋ ਸਕਦਾ। ਤਾਂ ਇਹ ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਆ। ਜੇਕਰ ਇਸ ਪੂਰੇ ਮਾਮਲੇ ਵਿੱਚ ਨੇਹਾ ਦੀ ਮਾੜੀ ਜਿਹੀ ਵੀ ਗਲਤੀ ਆ ਤਾਂ ਫਿਰ ਇਹ ਮਤਲਬ ਹੋ ਸਕਦਾ ਕਿ ਨੇਹਾ ਦਾ ਕਦੇ ਵੀ ਪਿਆਰ ਨਹੀਂ ਹੋ ਸਕਦਾ। ਫਿਰ ਦੂਜੀ ਗੱਲ, ਜਿਵੇਂ ਦੱਸਿਆ ਜਾ ਰਿਹਾ ਕਿ ਨੇਹਾ ਤੇ ਉਹ ਨੇਹਾ ਨੂੰ ਲੈ ਕੇ ਉਹਨਾਂ ਦਾ ਪਰਿਵਾਰ ਫਰਾਰ ਹੋ ਚੁੱਕਾ, ਤੇ ਜੇਕਰ ਇਸ ਮਾਮਲੇ ਵਿੱਚ ਸੱਚਾਈ ਆ ਤਾਂ ਫਿਰ ਪਰਿਵਾਰ ਨੂੰ ਆਪਣੇ ਇਹੋ ਜਿਹੇ ਬੱਚੇ, ਚਾਹੇ ਉਹ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹਦਾ ਸਾਥ ਨਹੀਂ ਦੇਣਾ ਚਾਹੀਦਾ, ਕਿਉਂਕਿ ਉਹ ਬੱਚਾ ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ। ਜਿਹੜਾ ਬੰਦਾ ਏਡੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਉਹ ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ। ਤਾਂ ਪਰਿਵਾਰ ਵਾਲਿਆਂ ਨੂੰ ਫਿਰ ਜਿਹੜਾ ਜਿਹੜੇ ਮੁੰਡੇ ਦਾ ਐਡਾ ਨੁਕਸਾਨ ਹੋਇਆ, ਜਿਹਦੀ ਜਾਨ ਹੀ ਚਲੀ ਗਈ, ਗੌਰਵ ਦੇ ਪਰਿਵਾਰ ਦਾ ਹੀ ਸਾਥ ਦੇਣਾ ਚਾਹੀਦਾ ਸੀ। ਜੇਕਰ ਉਹਨਾਂ ਦੀ ਧੀ ਦੀ ਗਲਤੀ ਆ ਤਾਂ ਫਿਰ ਉਹਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀ, ਨਾ ਕਿ ਆਪਣੀ ਧੀ ਦਾ, ਕਿਉਂਕਿ ਜੇ ਅੱਜ ਉਹਨੇ ਨੁਕਸਾਨ ਕਰਵਾਇਆ ਤਾਂ ਕੱਲ੍ਹ ਨੂੰ ਹੋਰ ਵੱਡਾ ਨੁਕਸਾਨ ਵੀ ਹੋ ਸਕਦਾ। ਦੂਜੇ ਪਾਸੇ ਜਿਹੜਾ ਮੁੰਡੇ ਦਾ ਪਰਿਵਾਰ ਆ, ਉਹ ਇਹ ਕਹਿ ਰਿਹਾ ਕਿ ਪੁਲਿਸ ਨੇ ਦੋ ਜਣਿਆਂ ਨੂੰ ਫੜਿਆ, ਸੋਨੂ ਨੂੰ ਤੇ ਸੌਰਵ ਨੂੰ। ਸੌਰਵ ਨਾਗਰ ਜਿਹੜਾ ਕੁੜੀ ਦਾ ਪ੍ਰੇਮੀ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਉਹਨਾਂ ਦਾ ਕਹਿਣਾ ਏ ਕਿ ਜਿਹੜੀ ਕੁੜੀ ਆ ਨੇਹਾ, ਉਹਨਾਂ ਦਾ ਪਰਿਵਾਰ ਫਰਾਰ ਆ, ਉਹਨਾਂ ਨੂੰ ਵੀ ਪੁਲਿਸ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਕਹਿੰਦੇ ਅਸੀਂ ਸੈਟੀਸਫਾਈ ਨਹੀਂ ਗੇ ਪੁਲਿਸ ਦੀ ਕਾਰਵਾਈ ਤੋਂ, ਅਸੀਂ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਵੱਡਾ ਸੀਨੀਅਰ ਅਫਸਰ ਆ ਜਿਹੜਾ ਇਸ ਮਾਮਲੇ ਦੀ ਤਫਤੀਸ਼ ਕਰੇ ਤੇ ਜਲਦ ਤੋਂ ਜਲਦ ਜਿਹੜਾ ਬਾਕੀ ਦੋਸ਼ੀ ਨੇ, ਹੋਰ ਵੀ ਮੁੰਡੇ ਜਿਹੜੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਕੁੱਟਿਆ ਸਾਡੇ ਮੁੰਡੇ ਨੂੰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਡੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਓਨਾ ਟਾਈਮ ਆਪਣੇ ਪੁੱਤ ਦੀ ਲਾਸ਼ ਦਾ ਸੰਸਕਾਰ ਨਹੀਂ ਕਰਾਂਗੇ ਜਿੰਨਾ ਟਾਈਮ ਜਿਹੜੀ ਉਹ ਕੁੜੀ ਨੇਹਾ ਹੈ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਜਿਹੜੇ ਰਹਿੰਦੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਤੇ ਕਹਿੰਦੇ ਅਸੀਂ ਓਨਾ ਟਾਈਮ ਜਿਹੜੇ ਆਪਣੀ ਪੁੱਤ ਦੀ ਲਾਸ਼ ਲੈ ਕੇ ਉਹਦਾ ਉਹ ਪ੍ਰੋਟੈਸਟ ਕਰਾਂਗੇ, ਸੰਸਕਾਰ ਨਹੀਂ ਕਰਾਂਗੇ ਜਿੰਨਾ ਟਾਈਮ ਸਾਡੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ। ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਹੈ। ਹਰ ਰੋਜ਼ ਅਜਿਹੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ। ਦੋਸਤੋ, ਜੇਕਰ ਤੁਸੀਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਤਾਂ ਕਿਰਪਾ ਕਰਕੇ ਉੱਥੇ ਪੱਕੇ ਸਟੈਂਡ ਲੈ ਲਓ। ਘਰਦਿਆਂ ਨੂੰ ਕਹਿ ਦਿਓ, ਇੱਕ ਵਾਰ ਨਹੀਂ ਵਾਰ-ਵਾਰ ਕਹੋ। ਮਾਪਿਆਂ ਨੂੰ ਵੀ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਦਾ ਸਾਥ ਦੇਣਾ ਚਾਹੀਦਾ। ਕਈ ਵਾਰੀ ਬੱਚੇ ਵੀ ਗਲਤ ਚੋਣ ਕਰ ਲੈਂਦੇ ਆ, ਮਾਪੇ ਵੀ ਕੀ ਕਰਨ, ਪਰ ਮਾਪਿਆਂ ਨੂੰ ਵੀ ਚਾਹੀਦਾ ਕਿ ਜੇਕਰ ਤੁਹਾਡੇ ਬੱਚੇ ਨੇ ਕੋਈ ਸਹੀ ਆਪਦਾ ਜੀਵਨ ਸਾਥੀ ਚੁਣਿਆ ਤਾਂ ਉਹਨਾਂ ਦਾ ਸਹਿਯੋਗ ਕਰੋ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਹੁਣ ਇੱਕ ਇਨਸਾਨ ਸੰਨੇ ਸਾਨੀ ਆਪਣੀ ਜ਼ਿੰਦਗੀ ਗਵਾ ਗਿਆ, ਜਿਹਦਾ ਕੋਈ ਕਸੂਰ ਵੀ ਨਹੀਂ। ਕੁੜੀ ਦਾ ਕਿਸੇ ਹੋਰ ਨਾਲ ਪਿਆਰ ਤੇ ਉਹਦੇ ਪ੍ਰੇਮੀ ਨੇ ਆ ਕੇ ਮੁੰਡੇ ਦੀ ਇੰਨੀ ਮੰਦੀ ਹਾਲਤ ਕਰਤੀ ਆ। ਹੁਣ ਇਹਦੇ ਵਿੱਚ ਕੁੜੀ ਦਾ ਦੋਸ਼ ਹੈ ਕਿ ਨਹੀਂ ਹੈ, ਪਰ ਅੱਜ ਉਹ ਉਹ ਕੁੜੀ ਬਦਨਾਮ ਤਾਂ ਹੋ ਚੁੱਕੀ ਆ। ਹਲੇ ਉਹਦਾ ਮਤਲਬ ਇਹ ਤਾਂ ਬਾਕੀ ਸਾਰਾ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਊਗਾ ਕਿ ਕੀ ਵਾਕਈ ਕੁੜੀ ਨੇ ਆਪਣੇ ਪ੍ਰੇਮੀ ਨੂੰ ਕਿਹਾ ਸੀ ਜਾਂ ਉਹ ਵੀ ਆਪਣੇ ਪ੍ਰੇਮੀ ਨੂੰ ਛੱਡ ਕੇ ਇਸ ਮੁੰਡੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਇਹ ਮਾਮਲੇ ਦੀ ਕੀ ਸੱਚਾਈ, ਉਹ ਤਾਂ ਜਦੋਂ ਪੁਲਿਸ ਪੂਰੀ ਇਨਵੈਸਟੀਗੇਸ਼ਨ ਕਰੂਗੀ। ਹਲੇ ਤੱਕ ਇਸ ਘਟਨਾ ਦੇ ਵਿੱਚ ਅੱਗੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਤਾਂ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਹ ਤਾਂ ਉਦੋਂ ਹੀ ਪਤਾ ਚੱਲੂਗਾ। ਪਰ ਫਿਲਹਾਲ ਇੱਕ ਧੱਬਾ ਤਾਂ ਅੱਜ ਜਿਹੜੇ ਪਰਿਵਾਰ ਨੇ ਉਹ ਮੁੰਡੇ ਨਾਲ ਵਿਆਹ ਨਹੀਂ ਕੀਤਾ ਜਾਂ ਕੁਝ ਵੀ ਹੋਇਆ, ਕੀ ਕਾਰਨ ਰਹੇ ਹੋਣਗੇ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਤੇ ਇੱਕ ਧੱਬਾ ਤਾਂ ਅੱਜ ਲੱਗ ਹੀ ਚੁੱਕਾ ਨਾ। ਬਾਕੀ ਮਾਮਲੇ ਵਿੱਚ ਕੀ ਸੱਚਾਈ ਆ ਉਹ ਤਾਂ ਆਉਣ ਵਾਲਾ ਵਕਤ ਦੱਸੂਗਾ।